ਦੇਹ ਨੂੰ ਅਗਨ ਭੇਟ ਕੀਤਾ ਜਾਣਾ ਹੈਗਾ। ਪੰਜ ਤੱਤਾਂ ਦੇ ਵਿੱਚ ਵਲੀਨ ਸ਼ੁਭਕਰਨ ਨੂੰ ਕਰ ਦਿੱਤਾ ਜਾਣਾ ਹੈਗਾ। ਤਾਂ ਸ਼ਰਧਾਂਜਲੀ ਦੇ ਕੇ ਹੁਣ ਸਾਈਡ ਤੇ ਕਰ ਦਿੱਤਾ ਜਾ ਰਿਹਾ ਹੈਗਾ। ਤਾਂ ਉਹ ਤਸਵੀਰ ਸ਼ਮੀਲਾ, ਹਰ ਕੋਈ ਇੰਤਜ਼ਾਰ ਕਰ ਰਿਹਾ ਹੈਗਾ, ਹਰ ਕੋਈ ਆਪਾਂ ਕੀ ਹੈ ਕਿ ਉਸ ਸ਼ੁਭਕਰਨ ਦਾ ਪੰਜ ਤੱਤਾਂ ਦੇ ਵਿੱਚ ਵਲੀਨ ਕਰਨ ਤੋਂ ਬਾਅਦ ਤਾਂ ਸੰਯੁਕਤ ਕਿਸਾਨ ਮੋਰਚਾ। ਮਹਿਮਾ ਸਾਹਿਬ, ਆਖਰੀ ਸਮਾਂ ਹੈਗਾ, ਸ਼ਰਧਾ ਦੇ ਫੁੱਲ ਤੁਸੀਂ ਵੀ ਭੇਟ ਕੀਤੇ, ਐਸਕੇਐਮ ਨੇ ਵੀ ਭੇਟ ਕੀਤੇ ਅੱਜ।
ਆ ਵੇਖੋ ਜੀ, ਇਹ ਕਿਸਾਨੀ ਲਹਿਰ ਦਾ ਸ਼ਹੀਦ ਹੈ, ਸਾਰਿਆਂ ਦਾ ਸ਼ਹੀਦ ਹੈ, ਸਾਂਝਾ ਸ਼ਹੀਦ ਹੈ, ਕਿਸਾਨ ਲਹਿਰ ਲਈ ਸ਼ਹੀਦ ਹੋਇਆ। ਅੱਜ ਇੱਥੇ ਸਾਡੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਮੋਰਚੇ ਲੱਗੇ ਨੇ ਉੱਤੇ ਸ਼ਹੀਦ ਹੋਏ ਨੇ, ਤਾਂ ਐਸਕੇਐਮ ਸਾਰੇ ਜਿਹੜੇ ਆਗੂ ਪੁੱਜੇ ਨੇ, ਸਾਡੇ ਬਿੰਦਰ ਸਿੰਘ ਜੀ ਗੋਲੇਵਾਲਾ, ਆਪਣੇ ਗੁਰਵਿੰਦਰ ਸਿੰਘ ਬੱਲੋ, ਇਹ ਜਿਹੜੇ ਹੈਗੇ ਨੇ ਆਪਣੇ ਨਿਰਭੈ ਸਿੰਘ ਜੀ ਢੁੱਡੀ ਗਏ, ਹੋਰ ਸਾਰੇ ਆਗੂ ਐਸਕੇਐਮ ਦੇ ਦੂਜੀਆਂ ਜਥੇਬੰਦੀਆਂ ਦੇ ਫੋਰਮਾਂ ਦੇ ਜਿੱਥੇ ਪੁੱਜੇ ਹੋਏ ਨੇ, ਉੱਥੇ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਵੀ ਆਗੂ ਪੁੱਜੇ ਨੇ।
ਮਾੜਾ ਜਿਹਾ।
ਉਹ ਇਸ ਕਰਕੇ ਕਿ ਸਾਡੀਆਂ ਮੰਗਾਂ ਵੀ ਸਾਂਝੀਆਂ ਨੇ, ਮਤਭੇਦ ਭਾਵੇਂ ਸਾਡੇ ਹੈ ਨੇ, ਪਰ ਮੰਗਾਂ ਸਾਡੀਆਂ ਸਾਂਝੀਆਂ ਨੇ। ਔਰ ਸ਼ਹੀਦ ਹੋਇਆ ਜਿਹੜਾ ਸਾਡਾ, ਇਹ ਬੀਜੇਪੀ ਦੀ ਜਿਹੜੀ ਕਿਸਾਨ ਵਿਰੋਧੀ ਨੀਤੀ ਕਰਕੇ ਕਿਸਾਨਾਂ ਦਾ ਜਮਹੂਰੀ ਅਧਿਕਾਰ ਵੀ ਖੋਇਆ।
ਮਹਿਮਾ ਸਾਹਿਬ, ਮਹਿਮਾ ਸਾਹਿਬ, ਹੁਣ ਕੋਈ ਲੱਗਦਾ ਕਿ ਮਤਭੇਦ ਸ਼ਹੀਦੀ ਤੋਂ ਬਾਅਦ ਰਹਿ ਗਏ?
ਹਾਂ ਵੇਖੋ ਜੀ, ਪਹਿਲਾਂ ਵੀ ਮੰਗਾਂ ਤੇ ਇਹ ਸੇਮ ਹੀ ਸੀ, ਢੰਗ ਜਿਹੜੇ ਉਹ ਵੱਖਰੇ ਵੱਖਰੇ ਸੀ, ਮਤਭੇਦ ਪਹਿਲਾਂ ਵੀ ਬਾਹਲਾ ਹੈ ਨਹੀਂ ਸੀ ਕੋਈ। ਹੁਣ ਵੀ ਜਿਹੜਾ ਲੱਗਦਾ ਵੀ ਜਦੋਂ ਲੜਾਈ ਚੱਲ ਰਹੀ ਹੈ ਤੇ ਜਿੱਥੇ ਬਾਰਡਰਾਂ ਦੇ ਸੰਘਰਸ਼ ਚੱਲ ਰਿਹਾ, ਉੱਥੇ ਸੰਯੁਕਤ ਕਿਸਾਨ ਮੋਰਚਾ ਜਦੋਂ ਤੇਰਾਂ ਨੂੰ ਜ਼ਬਰ ਹੋ ਗਿਆ ਉਹਨਾਂ ਦੋਵਾਂ ਮੋਰਚਿਆਂ ਦੇ ਖਨੌਰੀ ਤੇ ਸ਼ੰਭੂ ਤੇ, ਤਾਂ ਚੌਦਾਂ ਤੋਂ ਲੈ ਕੇ ਅਸੀਂ ਕ੍ਰਾਂਤੀਕਾਰੀ ਕਿਸਾਨ ਵੱਲੋਂ ਅਰਥੀਆਂ ਸਾੜੀਆਂ ਬੀਜੇਪੀ ਦੀਆਂ, ਪੰਦਰਾਂ ਨੂੰ ਰੇਲਾਂ ਰੋਕੀਆਂ ਤੇ ਜਿਹੜਾ ਹੈਗੇ ਆਪਣੇ ਟੋਲ ਪਲਾਜ਼ੇ ਖੋਲੇ ਬੀਜੇਪੀ ਦੇ। ਉਦੋਂ ਬਾਅਦ ਸਤਾਰਾਂ ਅਠਾਰਾਂ ਨੂੰ ਮੀਟਿੰਗ ਕਰਕੇ ਸੋਲਾਂ ਨੂੰ ਬੰਦ ਸੀ ਭਾਰਤ, ਉਹਦੇ ਸਾਰੇ ਪ੍ਰੋਗਰਾਮਾਂ ਵਿੱਚ ਵੀ ਵਿਰੋਧ ਕੀਤਾ ਗਿਆ ਬੀਜੇਪੀ ਦਾ ਕਿ ਸਾਡੇ ਕਿਸਾਨਾਂ ਦਾ ਜਮਹੂਰੀ ਅਧਿਕਾਰ ਬਹਾਲ ਕੀਤਾ ਜਾਵੇ ਅੰਦੋਲਨ ਕਰਨ ਦਾ। ਉਹਦੇ ਬਾਅਦ ਇੱਕ ਵੀਹ, ਇੱਕੀ, ਬਾਈ ਤਿੰਨ ਦਿਨ ਫੇਰ ਸਾਰਾ ਕੁਝ ਜਾਮ ਕੀਤਾ ਗਿਆ Punjab ਦੇ ਵਿੱਚ। ਔਰ ਉਸ ਤੋਂ ਬਾਅਦ ਜਿਹੜਾ ਛੱਬੀ ਤਰੀਕ ਦਾ ਫੇਰ ਪ੍ਰੋਗਰਾਮ ਕੀਤੇ ਗਏ ਨੇ। ਔਰ ਕੱਲ ਸਾਡੀ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਫੇਰ ਸਾਰੇ ਜ਼ਿਲ੍ਹਿਆਂ ਦੇ ਪ੍ਰਦਰਸ਼ਨ ਕਰਕੇ, ਜਾਣੀ ਲੜਾਈ ਅਸੀਂ ਵੀ ਲੜ ਰਹੇ ਹਾਂ, ਸੰਯੁਕਤ ਕਿਸਾਨ ਮੋਰਚਾ ਦੀ ਸਪੋਰਟ ਤੇ ਖੜਾ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ। ਸੰਯੁਕਤ ਕਿਸਾਨ ਮੋਰਚਾ ਤੇ ਇਸ ਕੁਰਬਾਨੀ ਨੂੰ ਦੋਨਾਂ ਨੂੰ ਕਿਵੇਂ ਬਰਾਬਰ ਆਂਕਿਆ ਜਾਵੇ?
ਦੇਖੋ, ਕਿਸਾਨ ਲਹਿਰ ਦਾ ਸ਼ਹੀਦ ਕਿਸੇ ਵੀ ਮੋਰਚੇ, ਕਿਸੇ ਵੀ ਜਥੇਬੰਦੀ ਤੋਂ ਵੱਡੀ ਚੀਜ਼ ਹੈ। ਸ਼ੁਭਕਰਮਨ ਸਿੰਘ ਦੀ ਸ਼ਹਾਦਤ ਤੇ ਅਸੀਂ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਕਿਸਾਨ ਲਹਿਰ ਲਈ ਇਹ ਸ਼ਹਾਦਤ ਰਸਤਾ ਦਿਖਾਉਣ ਯੋਗ ਹੋਊਗੀ, ਨਵਾਂ ਰਾਹ ਰੁਸ਼ਨਾਊਗੀ। ਅਸੀਂ ਇਸ ਸ਼ਹਾਦਤ ਤੋਂ, ਇਸ ਗੁੱਸੇ ਤੋਂ ਪ੍ਰੇਰਣਾ ਲੈ ਕੇ ਭਵਿੱਖ ਦਾ ਰਾਹ ਬਣਾਵਾਂਗੇ।
ਨਿਹਾਲਗੜ੍ਹ ਸਾਹਿਬ, ਛੋਟੀ ਉਮਰੇ ਕਿਸਾਨੀ ਨੌਜਵਾਨੀ ਨੂੰ ਸੇਧ ਦੇਣੀ ਸੀਗੀ, ਪਰ ਅੱਜ ਕੁਰਬਾਨੀ।
ਦੇਖੋ ਜੀ, ਜਾਂਦੀ ਤਾਂ ਇਸ ਅੰਦੋਲਨ 'ਚ ਹੋਰ ਵੀ ਬਹੁਤ ਨੇ। ਇਸ ਨੌਜਵਾਨ ਨੇ ਕਿਸਾਨੀ ਲਹਿਰ ਨੂੰ ਪੂਰੀ ਚੜ੍ਹਤ ਤੇ ਲੈ ਆਂਦਾ ਔਰ ਕਿਸਾਨ ਜਥੇਬੰਦੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਏਕੇ ਵਾਸਤੇ ਵੀ ਬਲ ਦਿੱਤਾ, ਮਜਬੂਰ ਕੀਤਾ ਔਰ ਇਸ ਜਾਬਰ ਸਰਕਾਰ ਜਿਹੜੀ ਬੀਜੇਪੀ ਦੀ, ਭਾਵੇਂ Haryana ਦੀ ਹੋਵੇ ਭਾਵੇਂ ਕੇਂਦਰ ਦੀ ਹੋਵੇ, ਉਹਨੂੰ ਵੀ ਚੈਲੰਜ ਕੀਤਾ ਕਿ ਆਉਣ ਵਾਲਾ ਸਮਾਂ ਤੇਰੇ ਵਾਸਤੇ ਖਤਰਨਾਕ ਹੋਏ।
ਠੀਕ ਹੈ, ਠੀਕ।
ਤਾਂ ਇਹ ਆਖਰੀ ਸਮੇਂ ਦੇ ਵਿੱਚ ਅ, ਜਿਹੜੀ ਸ਼ੁਭਕਰਨ ਨੂੰ ਮੈਂ ਅ, ਸ਼ਮੀਲਾ ਤਸਵੀਰਾਂ ਦਿਖਾ ਦੀਆਂ, ਬੜੀਆਂ ਆ- ਆਖਰੀ ਸਮੇਂ ਦੀ ਤਸਵੀਰ ਹੈਗੀਆਂ, ਇਹ ਬੜੀਆਂ ਅਹਿਮ ਅ, ਤਸਵੀਰਾਂ ਹੈਗੀਆਂ। ਦਰਸ਼ਕ ਇਸੇ ਅ, ਅ, ਸਮੇਂ ਦੇ ਲਈ ਆਪਾਂ ਕਹੀਏ ਕਿ ਅ, ਉਹ ਜੋ ਨਮ ਅੱਖਾਂ ਹੈਗੀਆਂ ਮਾਪਿਆਂ ਦੀਆਂ, ਨਮ ਅੱਖਾਂ ਭੈਣਾਂ ਭਰਾਵਾਂ ਦੀ, ਜੋ ਟੀਵੀ ਸਕਰੀਨ ਤੇ ਅ, ਦੇਖ ਰਹੇ ਸੀਗੇ, ਆਖਰੀ ਅ, ਤਸਵੀਰ ਹੈ। ਇਸ ਤੋਂ ਬਾਅਦ ਮੁੜ ਕੇ ਸ਼ੁਭਕਰਨ ਨੇ ਵਾਪਸ ਨਹੀਂ ਪਰਤਣਾ ਹੈਗਾ। ਇਹ ਅਗਨ ਭੇਟ ਕੀਤਾ ਜਾਣਾ ਕੁਝ ਪਲਾਂ ਦੇ ਵਿੱਚ ਸ਼ੁਭਕਰਨ ਨੂੰ। ਹੁਣ ਇੱਥੇ ਲੱਕੜਾਂ ਸਜਾਈਆਂ ਚਿਣੀਆਂ ਜਾ ਰਹੀਆਂ ਹੈਗੀਆਂ। ਤਾਂ ਹਾਲਾਂਕਿ ਹਰ ਦਾ ਅੰਤ ਹੋਣਾ ਹੈ, ਹਰ ਨੇ ਇਸ ਜਗ੍ਹਾ ਤੇ ਪਹੁੰਚਣਾ ਹੈ, ਪਰ ਕੋਈ ਕਿਸੇ ਕੋਜ਼ ਦੇ ਲਈ, ਕੋਈ ਕਿਸੇ ਵੱਡੇ ਕਾਰਨ ਦੇ ਲਈ ਪਹੁੰਚਿਆ ਹੋਵੇ ਤਾਂ ਉਸ ਨੂੰ ਯਾਦ ਵ- ਵਿਲੱਖਣ ਢੰਗ ਦੇ ਨਾਲ ਕੀਤਾ ਜਾਂਦਾ ਹੈ। ਜਿਵੇਂ ਅੱਜ ਸ਼ੁਭਕਰਨ ਨੂੰ ਪੂਰਾ Punjab ਕਰ ਰਿਹਾ, ਪੂਰਾ ਦੇਸ਼ ਕਰ ਰਿਹਾ, ਸਮੁੱਚੀ ਕਿਸਾਨੀ ਕਰ ਰਹੀ ਹੈ। ਉਹ ਤਸਵੀਰ ਉਹ ਮੈਂ ਤੁਹਾਨੂੰ ਜੋ ਯਾਦ ਕਰ ਰਹੇ ਹੈਗੇ ਆ, ਉਹ ਇਹ ਤਸਵੀਰ ਅ, ਹੈਗੀ ਹੈ ਜੋ ਬੇਸ਼ੱਕ ਮਤਭੇਦ ਹੋਣ ਇਹਨਾਂ ਦੇ ਅੰਦਰ, ਪਰ ਇਹ ਪਰਿਵਾਰਕ ਮੈਂਬਰ ਹੈਗੇ ਆ। ਇਹ ਪਰਿਵਾਰਕ ਮੈਂਬਰਾਂ ਦੇ ਵਿੱਚ ਅੱਖਾਂ ਦੇ ਅੰਦਰ ਹੰਝੂ ਹੈਗੇ ਆ ਜੋ ਸਾਫ਼ ਤੌਰ ਤੇ ਜੋ ਕਦੇ ਨਹੀਂ ਆ ਜਾ ਸਕਦੇ। ਕਿਸਾਨ ਲੀਡਰ ਇਹਨਾਂ ਦੇ ਨਾਲ ਹੌਸਲਾ ਬਣ ਕੇ ਖੜੇ ਹੈਗੇ ਆ। ਉਧਰ ਕੋਈ ਹੋਰ ਵੀ ਅ, ਸਿਆਸੀ ਲੀਡਰ ਵੀ ਪਹੁੰਚੇ ਹੋਏ ਆ, ਲੱਖਾ ਸਿਧਾਣਾ ਵੀ ਉਧਰ ਪਹੁੰਚੇ ਹੋਏ ਆ ਪਰਿਵਾਰ ਦੇ ਇਸ ਵਕਤ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਦੇ ਲਈ। ਤੇ ਇਹ ਜਿਹੜੇ ਪਰਿਵਾਰਕ ਮੈਂਬਰ ਹੈਗੇ ਆ, ਇਹਨਾਂ ਵਾਸਤੇ ਬਹੁਤ ਔਖਾ ਹੈਗਾ। ਇਹ ਦਰਦ ਦੇ ਪਲ ਹੈਗੇ ਆ, ਇਹਨਾਂ ਨੂੰ ਸਹਾਰਿਆ ਨਹੀਂ ਜਾਂਦਾ। ਸਿਰਫ ਆਪਾਂ ਮਹਿਸੂਸ ਨਹੀਂ ਕਰ ਸਕਦੇ, ਆਪਾਂ ਸਿਰਫ ਤਸਵੀਰਾਂ ਦੇ ਨਾਲ ਲੋਕਾਂ ਨੂੰ ਦਿਖਾ ਸਕਦੇ, ਦਰਸ਼ਕਾਂ ਤੱਕ ਪਹੁੰਚਾ ਸਕਦੇ ਆ, ਪਰ ਜਿਹੜਾ ਦਰਦ ਹੈ ਉਹ ਮਹਿਸੂਸ ਇਹ ਪਰਿਵਾਰਕ ਮੈਂਬਰ ਕਰ ਸਕਦੇ ਹੈ। ਪਰ ਸਭ ਨੂੰ ਪਤਾ ਕਿ ਜਦੋਂ ਕਿਸੇ ਦਾ ਜੀ ਜਾਂਦਾ ਹੈਗਾ, ਜਦੋਂ ਕਿਸੇ ਦਾ ਘਰੋਂ ਕੋਈ ਜਾਂਦਾ ਹੈ, ਕੋਈ ਚਾਹੁਣ ਵਾਲਾ ਜਾਂਦਾ ਹੈ, ਤਾਂ ਆ ਬਾਪੂ ਦੀ ਤਸਵੀਰ ਹੈਗੀ ਹੈ, ਚਾਚਾ ਦੀ, ਇਹ ਚਾਚੇ ਦੀ ਤਸਵੀਰ ਹੈਗੀ ਹੈ। ਤਾਂ ਸੁੰਨ ਹੈਗੇ ਬਿਲਕੁਲ ਇਸ ਵਕਤ, ਕੁਝ ਵੀ ਬੋਲਣ ਦੇ ਹਾਲਾਤ ਦੇ ਵਿੱਚ ਨਹੀਂ ਹੈਗੇ। ਤਾਂ ਇਹ ਜਾਣਦੇ ਹੈ ਕਿ ਉਹਨਾਂ ਦਾ ਸ਼ੁਭਕਰਨ ਉਹਨਾਂ ਵਾਸਤੇ ਕਿੰਨਾ ਸ਼ੁਭ ਸੀਗਾ। ਸ਼ੁਭ ਕਾਰਜ ਹੁੰਦਾ ਸੀ ਉਸ ਦੇ ਨਾਲ, ਜੋ ਘਰ ਦੇ ਵਿੱਚ ਆਇਆ ਸੀ, ਉਸ ਤੋਂ ਬਾਅਦ ਸ਼ੁਭ ਕਰਨ ਦੀ ਸ਼ੁਰੂਆਤ ਹੁੰਦੀ ਹੈ। ਤਾਂ ਇਹ ਫਾਦਰ ਸਾਹਿਬ ਹੈਗੇ ਆ ਸ਼ੁਭਕਰਨ ਦੇ।